ਅਸੁਨ ਪ੍ਰੇਮ ਉਮਾਹੜਾ, ਕਿਉ ਮਿਲੀਐ ਹਰਿ ਜਾਏ। ਮਨ ਤਨ ਪਿਆਸ ਦਰਸ਼ਨ ਘਣੀ, ਕੋਈ ਆਣ ਮਿਲਾਵੈ ਮਾਏ। ਸੰਤ ਸਹਾਈ ਪ੍ਰੇਮ ਕੇ, ਹਉ ਤਿਨ ਕੈ ਲਾਗਾ ਪਾਏ। ਵਿਣ ਪ੍ਰਭ ਕਿਉ ਸੁਖ ਪਾਈਐ, ਦੂਜੀ ਨਾਹੀ ਜਾਏ। ਜਿਨੀ ਚਾਖਿਆ ਪ੍ਰੇਮ ਰਸ, ਸੇ ਤ੍ਰਿਪਤ ਰਹੇ ਆਘਾਏ। ਆਪ ਤਿਆਗ ਬਿਨਤੀ ਕਰਹਿ, ਲੇਹੁ ਪ੍ਰਭੂ ਲੜ ਲਾਏ। ਜੋ ਹਰਿ ਕੰਤ ਮਿਲਾਈਆ, ਸੇ ਵਿਛੁੜ ਕਤਹਿ ਨਾ ਜਾਏ। ਪ੍ਰਭ ਵਿਣ ਦੂਜਾ ਕੋ ਨਹੀਂ, ਨਾਨਕ ਹਰਿ ਸਰਣਾਏ। ਅਸੂ ਸੁਖੀ ਵਸੰਦੀਆਂ, ਜਿਨਾ ਮਇਆ ਹਰਿ ਰਾਏ। ਅਸੂ ਸੁਖੀ ਵਸੰਦੀਆਂ, ਜਿਨਾ ਮਇਆ ਹਰਿ ਰਾਏ। ਅੱਸੂ ਦਾ ਮਹੀਨਾ, ਦਿਨ ਮੰਗਲਵਾਰ ਸੋਲਾਂ ਤਰੀਕ ਨੂੰ ਆਰੰਭਤਾ ਹੋਈ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਸੁਖ ਸ਼ਾਂਤੀ ਦੇ ਨਾਲ ਮਹੀਨਾ ਬਤੀਤ ਕਰਨ, ਸੰਗਤਾਂ ਦੀਆਂ ਚੜ੍ਹਦੀਆਂ ਕਲਾ ਰੱਖਣ, ਆਪਣੇ ਦਰੋਂ ਘਰੋਂ ਨਾਮ ਦਾਨ, ਗੁਰ ਸਿੱਖੀ ਜੀਵਨ ਬਖਸ਼ ਕੇ ਨਿਹਾਲ ਕਰਨ। ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਬਾਰਾਂ ਮਾਹਾਂ ਦੀ ਪਾਵਨ ਬਾਣੀ ਦੇ ਵਿੱਚ ਉਪਦੇਸ਼ ਬਖਸ਼ਿਸ਼ ਕਰ ਰਹੇ ਹਨ ਅੱਸੂ ਦੇ ਮਹੀਨੇ ਰਾਹੀਂ। ਮਹਾਰਾਜ ਫਰਮਾਉਂਦੇ ਹਨ, ਅਸੁਨ ਪ੍ਰੇਮ ਉਮਾਹੜਾ, ਕਿਉ ਮਿਲੀਐ ਹਰ ਜਾਏ।
ਸਤਿਗੁਰੂ ਜੀ ਫਰਮਾਉਂਦੇ, ਹੇ ਗੁਰਮੁਖ ਜਨੋ, ਮੇਰੇ ਮਨ ਅੰਦਰ ਪਿਆਰ ਸਰੂਪ ਪਰਮਾਤਮਾ ਨੂੰ ਮਿਲਣ ਵਾਸਤੇ, ਪਿਆਰ ਸਰੂਪ ਪਰਮਾਤਮਾ ਨੂੰ ਮਿਲਣ ਵਾਸਤੇ ਉਮਾਹ, ਪਿਆਰ ਨੂੰ ਆਖਦੇ ਨੇ ਪਿਆਰ, ਉਛਾਲਾ ਪੈਦਾ ਹੋਇਆ ਹੈ। ਹੁਣ ਸਤਿਗੁਰੂ ਜੀ ਅੱਗੇ ਤਰੀਕਾ ਵਿਧੀ ਪੁੱਛ ਰਹੇ ਆ ਕਿ ਕਿਸ ਵਿਧੀ ਨਾਲ ਮੈਂ ਆਪਣੇ ਪਿਆਰ ਸਰੂਪ ਪਰਮਾਤਮਾ ਨੂੰ ਮਿਲ ਸਕਾਂ, ਕਿਉ ਮਿਲੀਐ ਹਰ ਜਾਏ, ਮੈਨੂੰ ਦੱਸੋ ਕਿ ਕਿੱਦਾਂ ਉਸ ਨੂੰ ਮਿਲਿਆ ਜਾਵੇ। ਕਿਉਂ ਸਤਿਗੁਰੂ ਜੀ ਬੇਨਤੀਆਂ ਕਰ ਰਹੇ ਨੇ ਇੱਕ ਜਗਿਆਸੂ ਦੇ ਰੂਪ ਦੇ ਵਿੱਚ? ਮਹਾਰਾਜ ਫਰਮਾਉਂਦੇ, ਇਹ ਬੇਨਤੀਆਂ ਉਦੋਂ ਕੀਤੀਆਂ ਜਾਂਦੀਆਂ ਜਦੋਂ ਮਨ ਦੇ ਵਿੱਚ ਪਰਮੇਸ਼ਰ ਦੇ ਦਰਸ਼ਨਾਂ ਦੀ ਪਿਆਸ ਲੱਗੀ ਹੋਵੇ। ਜਿਸ ਤਰ੍ਹਾਂ ਪਿਆਸਾ ਹੀ ਪਾਣੀ ਮੰਗਦਾ ਹੈ, ਉਸੇ ਤਰ੍ਹਾਂ ਪਿਆਸ ਤੋਂ ਬਿਨਾਂ ਕੋਈ ਪਾਣੀ ਨਹੀਂ ਮੰਗਦਾ। ਜਿਨ੍ਹਾਂ ਨੂੰ ਦਰਸ਼ਨਾਂ ਦੀ ਪਿਆਸ ਹੈ, ਉਹ ਬੇਨਤੀਆਂ ਕਰਦੇ ਨੇ। ਮਹਾਰਾਜ ਫਰਮਾਉਂਦੇ, ਮਨ ਤਨ ਪਿਆਸ ਦਰਸ਼ਨ ਘਣੀ, ਕੋਈ ਆਣ ਮਿਲਾਵੈ ਮਾਏ। ਮਹਾਰਾਜ ਫਰਮਾਉਂਦੇ, ਮੇਰੇ ਮਨ ਅੰਦਰ, ਮੇਰੇ ਤਨ ਅੰਦਰ ਗੁਰੂ ਪਿਆਰੇ ਦੇ ਦਰਸ਼ਨਾਂ ਦੀ ਤਾਂਘ, ਘਣੀ ਦਾ ਭਾਵ ਕਿ ਅਤਿਅੰਤ ਬਹੁਤ ਜ਼ਿਆਦਾ ਪ੍ਰਬਲ ਹੋ ਗਈ ਹੈ। ਕੋਈ ਹੈ ਗੁਰੂ ਦਾ ਪਿਆਰਾ, ਕੋਈ ਆਣ ਮਿਲਾਵੈ ਮਾਏ, ਜੋ ਆਪ ਪਿਆਰੇ ਪ੍ਰਭੂ ਨੂੰ ਮਿਲਿਆ ਹੋਵੇ ਤੇ ਅੱਗੇ ਮੈਨੂੰ ਵੀ ਉਸ ਪਰਮੇਸ਼ਰ ਦੇ ਨਾਲ ਮਿਲਾ ਦਵੇ। ਹੁਣ ਪਹਿਲੀਆਂ ਦੋਨਾਂ ਪੰਕਤੀਆਂ ਦੇ ਵਿੱਚ ਮਹਾਰਾਜ ਨੇ ਬੇਨਤੀਆਂ ਕੀਤੀਆਂ ਕਿ ਕਿਹੜਾ ਹੈ ਜਿਹੜਾ ਮੈਨੂੰ ਪਰਮੇਸ਼ਰ ਦੇ ਨਾਲ ਮਿਲਾਵੇ, ਮੇਰੇ ਮਨ ਦੇ ਵਿੱਚ ਦਰਸ਼ਨਾਂ ਦੀ ਪਿਆਸ ਹੈ, ਕਿੱਦਾਂ ਮੈਂ ਮਿਲਾਂ। ਸਤਿਗੁਰੂ ਸੱਚੇ ਪਾਤਸ਼ਾਹ ਜੀ ਮਹਾਰਾਜ ਅਗਲੀ ਪੰਕਤੀ ਵਿੱਚ ਜਵਾਬ ਵੀ ਦੇ ਰਹੇ ਨੇ। ਜਦੋਂ ਆਪਾਂ ਗੁਰੂ ਅੱਗੇ ਬੇਨਤੀਆਂ ਕਰਦੇ, ਮਹਾਰਾਜ ਉਹਨਾਂ ਬੇਨਤੀਆਂ ਨੂੰ ਸੁਣਦੇ ਵੀ ਆ, ਫਿਰ ਉਹਨਾਂ ਦਾ ਹੱਲ ਵੀ ਕਰਦੇ ਆ। ਮਹਾਰਾਜ ਅਗਲੀਆਂ ਪੰਕਤੀਆਂ ਵਿੱਚ ਜਵਾਬ ਦੇ ਰਹੇ ਨੇ, ਸੰਤ ਸਹਾਈ ਪ੍ਰੇਮ ਕੇ ਹਉ ਤਿਨ ਕੈ ਲਾਗਾ ਪਾਏ। ਮਹਾਰਾਜ ਫਰਮਾਉਂਦੇ, ਪਰਮਾਤਮਾ ਪ੍ਰੇਮ ਸਰੂਪ ਹੈ, ਉਹ ਹਰ ਇੱਕ ਥਾਂ ਤੇ, ਹਰ ਇੱਕ ਜਗ੍ਹਾ ਤੇ ਪ੍ਰੇਮ ਸਰੂਪ ਹੋ ਕੇ ਰਮਿਆ ਹੋਇਆ। ਤਾਂ ਮਹਾਰਾਜ ਫਰਮਾਉਂਦੇ ਨੇ, ਸੰਤ ਸਹਾਈ RAM ਕੇ, ਜਿਹੜੇ ਉਸ ਦਾ ਨਾਮ ਜਪਣ ਵਾਲੇ ਪਰਮੇਸ਼ਰ ਦੇ ਪਿਆਰੇ ਸੰਤ ਜਨ ਹਨ, ਉਹ ਉਸ ਪਰਮੇਸ਼ਰ ਨੂੰ ਮਿਲਣ ਦੇ ਵਿੱਚ ਸਹਾਈ ਹੁੰਦੇ ਹਨ। ਸਤਿਗੁਰੂ ਸੱਚੇ ਪਾਤਸ਼ਾਹ ਜੀ ਫਰਮਾਉਂਦੇ ਨੇ, ਪ੍ਰੇਮ ਰੂਪ ਪਰਮਾਤਮਾ ਨੂੰ ਹਿਰਦਿਓਂ ਪ੍ਰੇਮ ਕੀਤੇ ਤੋਂ ਬਿਨਾਂ ਤੇ ਮਿਲਿਆ ਨਹੀਂ ਜਾ ਸਕਦਾ। ਤਾਂ ਮਹਾਰਾਜ ਫਰਮਾਉਂਦੇ ਨੇ, ਹਿਰਦੇ ਦੇ ਵਿੱਚ ਪਿਆਰ ਪੈਦਾ ਕਰਨ ਵਾਸਤੇ ਪਰਮੇਸ਼ਰ ਦੇ ਪਿਆਰੇ ਸੰਤ ਜਨ ਜੋ ਹਨ, ਉਹ ਸਹਾਈ ਹੁੰਦੇ ਨੇ। ਇਸ ਕਰਕੇ ਮਹਾਰਾਜ ਫਰਮਾਉਂਦੇ ਨੇ, ਮੈਂ ਉਹਨਾਂ ਦੇ ਚਰਨੀਂ ਜਾ ਕਰਕੇ ਲੱਗਦਾ ਹਾਂ, ਜਾਂ ਇਦਾਂ ਆਖ ਲਈਏ ਕਿ ਮਹਾਰਾਜ ਉਪਦੇਸ਼ ਦੇ ਰਹੇ ਨੇ ਕਿ ਜਿਹੜੇ ਆਪ ਮਿਲੇ ਹੋਏ ਨੇ ਉਹਨਾਂ ਦੇ ਕੋਲ ਜਾ, ਉਹਨਾਂ ਦੀ ਸਤਸੰਗਤ ਕਰ, ਉਹਨਾਂ ਦੀ ਸ਼ਰਨ ਪੈਣ ਦੇ ਨਾਲ ਪਰਮੇਸ਼ਰ ਨੂੰ ਮਿਲਿਆ ਜਾ ਸਕਦਾ ਹੈ। ਤਾਂ ਸਤਿਗੁਰੂ ਜੀ ਫਰਮਾਉਂਦੇ ਹਨ ਕਿ ਉਸ ਪਰਮੇਸ਼ਰ ਨੂੰ ਪਾਉਣ ਦੇ ਵਿੱਚ ਹੀ ਸੁੱਖ ਹੈ। ਜੇ ਉਸ ਤੋਂ ਦੂਰੀ ਬਣਾ ਕੇ ਰੱਖ ਲਈਏ ਤਾਂ ਫੇਰ ਜੀਵ ਦੁਖੀ ਹੋ ਜਾਂਦਾ। ਮਹਾਰਾਜ ਫਰਮਾਉਂਦੇ, ਜੀਵ ਸੁੱਖਾਂ ਦੀ ਪ੍ਰਾਪਤੀ ਕਰਕੇ ਯਤਨ ਕਰਦਾ ਰਹਿੰਦਾ, ਪਰਮੇਸ਼ਰ ਤੋਂ ਦੂਰ ਹੋ ਕੇ ਦੁਖੀ ਹੁੰਦਾ ਰਹਿੰਦਾ। ਜੇ ਓਨਾ ਯਤਨ ਪਰਮੇਸ਼ਰ ਨੂੰ ਪਾਉਣ ਦਾ ਕੀਤਾ ਜਾਵੇ ਤੇ ਫੇਰ ਕੋਈ ਕਿਸੇ ਤਰ੍ਹਾਂ ਦਾ ਦੁੱਖ ਆਵੇ ਨਾ, ਕਿਉਂਕਿ ਮਹਾਰਾਜ ਫਰਮਾਉਂਦੇ, ਵਿਣ ਪ੍ਰਭ ਕਿਉ ਸੁਖ ਪਾਈਐ, ਦੂਜੀ ਨਾਹੀ ਜਾਏ। ਜਾਏ ਤੋਂ ਭਾਵ ਥਾਂ। ਮਹਾਰਾਜ ਫਰਮਾਉਂਦੇ, ਪਰਮਾਤਮਾ ਹੀ ਸੁੱਖਾਂ ਦਾ ਸੋਮਾ ਵਾ। ਸੁੱਖਾਂ ਦੇ ਸੋਮੇ ਪਰਮਾਤਮਾ ਨੂੰ ਛੱਡ ਕੇ ਹੋਰ ਦੇਵੀ ਦੇਵਤਿਆਂ ਦੇ ਜਾਂ ਕਿਸੇ ਵੀ ਢੰਗ ਦੇ ਨਾਲ ਜੀਵ ਆਖੇ ਕਿ ਕੋਲੋਂ ਮੈਨੂੰ ਸੁੱਖ ਪ੍ਰਾਪਤ ਹੋ ਜਾਵੇ, ਮਹਾਰਾਜ ਫਰਮਾਉਂਦੇ ਕਿੱਦਾਂ ਮਿਲੇਗਾ? ਨਹੀਂ ਪ੍ਰਾਪਤ ਕੀਤਾ ਜਾ ਸਕਦਾ। ਵਿਣ ਪ੍ਰਭ ਕਿਉ ਸੁਖ ਪਾਈਐ, ਦੂਜੀ ਨਾਹੀ ਜਾਏ, ਹੋਰ ਕੋਈ ਦੂਸਰੀ ਜਗ੍ਹਾ ਨਹੀਂ ਜਿੱਥੋਂ ਸੁੱਖ ਪ੍ਰਾਪਤ ਹੋ ਸਕੇ। ਤਾਂ ਮਹਾਰਾਜ ਫਰਮਾਉਂਦੇ, ਭਾਈ ਇਸ ਗੱਲ ਦਾ ਜਵਾਬ ਕੌਣ ਦੇ ਸਕਦਾ, ਕੌਣ ਦੱਸੇ ਕਿ ਪਰਮਾਤਮਾ ਦੇ ਕੋਲੋਂ ਸੁੱਖ ਮਿਲਦਾ? ਮਹਾਰਾਜ ਫਰਮਾਉਂਦੇ, ਜਿਨ੍ਹਾਂ ਨੇ ਚੱਖ ਲਿਆ ਨਾ ਪ੍ਰੇਮ ਦਾ ਰਸ, ਉਹਨਾਂ ਨੂੰ ਪੁੱਛੋ ਜਾ ਕੇ। ਮਹਾਰਾਜ ਫਰਮਾਉਂਦੇ, ਜਿਨੀ ਚਾਖਿਆ ਪ੍ਰੇਮ ਰਸ ਸੇ ਤ੍ਰਿਪਤ ਰਹੇ ਅਘਾਏ। ਜਿਨ੍ਹਾਂ ਵਡਭਾਗੀਆਂ ਨੇ ਉਸ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨਾਲ ਪ੍ਰੇਮ ਕਰਕੇ ਨਾਮ ਜਪਣਾ ਸ਼ੁਰੂ ਕੀਤਾ ਤੇ ਉਹਨਾਂ ਨੂੰ ਪ੍ਰੇਮ ਦਾ ਰਸ ਆਉਣ ਲੱਗ ਪਿਆ, ਉਹਨਾਂ ਨੇ ਪਰਮੇਸ਼ਰ ਦੇ ਪਿਆਰ ਦੇ ਮਿਲਾਪ ਦੇ ਰਸ ਨੂੰ ਮਾਣਿਆ। ਮਹਾਰਾਜ ਫਰਮਾਉਂਦੇ, ਉਹਨਾਂ ਵਡਭਾਗੀਆਂ ਦੇ ਕੋਲ ਜਾਓ, ਉਹਨਾਂ ਦੀਆਂ ਸਾਰੀਆਂ ਹੀ ਮਾਇਕੀ ਭੁੱਖਾਂ ਖਤਮ ਹੋ ਗਈਆਂ ਨੇ, ਉਹਨਾਂ ਨੂੰ ਸਦੀਵੀਂ ਤ੍ਰਿਪਤੀ ਹੋ ਗਈ ਹੈ। ਉਹ ਸੁੱਖ ਲੈਣ ਵਾਸਤੇ ਪਦਾਰਥਾਂ ਪਿੱਛੇ ਨਹੀਂ ਭੱਜਦੇ, ਸਗੋਂ ਪਰਮੇਸ਼ਰ ਦੀ ਪ੍ਰਾਪਤੀ ਉਹਨਾਂ ਨੇ ਕਰ ਲਈ ਹੈ, ਪਦਾਰਥ ਉਹਨਾਂ ਦੇ ਪਿੱਛੇ ਜ਼ਰੂਰ ਭੱਜਦੇ ਹੋਣਗੇ। ਸਤਿਗੁਰੂ ਜੀ ਫਰਮਾਉਂਦੇ, ਪ੍ਰਭ ਕੈ ਸਿਮਰਨ ਰਿੱਧ ਸਿੱਧ ਨਉ ਨਿਧ, ਫਿਰ ਆਪ ਰਿੱਧਾਂ ਨਿਧਾਂ ਸਿੱਧਾਂ ਪਿੱਛੇ ਲੱਗ ਜਾਂਦੀਆਂ। ਤਾਂ ਮਹਾਰਾਜ ਫਰਮਾਉਂਦੇ ਹਨ ਕਿ ਭਾਈ ਉਸ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਜਿਨ੍ਹਾਂ ਨੇ ਨਾਮ ਦੇ ਰਸ ਨੂੰ ਚੱਖ ਲਿਆ, ਜਿਨ੍ਹਾਂ ਨੂੰ ਸਵਾਦ ਆਉਣ ਲੱਗ ਪਿਆ, ਸੇ ਤ੍ਰਿਪਤ ਰਹੇ ਅਘਾਏ, ਉਹਨਾਂ ਨੇ ਤ੍ਰਿਪਤੀ ਪਾ ਲਈ ਹੈ, ਉਹਨਾਂ ਦੀਆਂ ਮਾਇਕੀ ਪਦਾਰਥਾਂ ਦੀਆਂ ਭੁੱਖਾਂ ਖਤਮ ਹੋ ਗਈਆਂ। ਤਾਂ ਮਹਾਰਾਜ ਫਰਮਾਉਂਦੇ ਨੇ, ਬੇਨਤੀਆਂ ਕਰਦੇ ਨੇ, ਆਪ ਤਿਆਗ ਬੇਨਤੀ ਕਰਹਿ।
ਲੇਹੁ ਪ੍ਰਭੂ ਲੜ ਲਾਏ। ਮਹਾਰਾਜ ਬੇਨਤੀਆਂ ਕਰਦੇ ਨੇ, ਸਾਨੂੰ ਉਪਦੇਸ਼ ਬਖਸ਼ਿਸ਼ ਕਰ ਰਹੇ ਨੇ ਕਿ ਇਦਾਂ ਬੇਨਤੀਆਂ ਕੀਤੀਆਂ ਜਾਣ। ਮਹਾਰਾਜ ਫਰਮਾਉਂਦੇ, ਐਸੇ ਗੁਰੂ ਪਿਆਰੇ ਜੋ ਉਸ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੀ ਬਖਸ਼ਿਸ਼ ਦੁਆਰਾ ਹਉ ਰੱਜਾਂ ਤ੍ਰਿਪਤ ਅਘਾਏ ਜੀ ਉਹਦੀ ਪਦਵੀ ਨੂੰ ਪਾ ਲੈਂਦੇ ਨੇ। ਸਤਿਗੁਰੂ ਜੀ ਫਰਮਾਉਂਦੇ, ਉਹ ਇੰਨੀ ਉੱਚੀ ਅਵਸਥਾ ਪਾ ਕੇ ਵੀ ਹੰਕਾਰ ਨਹੀਂ ਕਰਦੇ, ਸਗੋਂ ਨਿਮਰਤਾ ਦੇ ਵਿੱਚ ਰਹਿ ਕੇ ਬੇਨਤੀਆਂ ਕਰਦੇ, ਜੋਦੜੀਆਂ ਕਰਦੇ ਕਿ ਸਤਿਗੁਰੂ ਜੀ ਸਾਨੂੰ ਸਦਾ ਹੀ ਆਪ ਜੀ ਆਪਣੇ ਲੜ ਲਾਈ ਰੱਖੋ। ਸੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਮਹਾਰਾਜ ਅਗਲੀ ਪੰਕਤੀ ਵਿੱਚ ਫਰਮਾਉਂਦੇ ਹਨ, ਜੋ ਹਰ ਕੰਤ ਮਿਲਾਈਆ ਸੇ ਵਿਛੜ ਕਤੇ ਨਾ ਜਾਏ। ਫਿਰ ਉਹਦਾ ਮਿਲਾਪ ਐਸਾ ਹੈ ਜਿਹੜਾ ਤੇ ਉਸ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਨਾਲ, ਪਤੀ ਪਰਮੇਸ਼ਰ ਨਾਲ ਜੀਵ ਇਸਤਰੀ ਦੇ ਰੂਪ ਦੇ ਵਿੱਚ ਜੁੜ ਗਿਆ। ਸਤਿਗੁਰੂ ਜੀ ਫਰਮਾਉਂਦੇ, ਜਿਹਨੂੰ ਉਸ ਪਰਮੇਸ਼ਰ ਨੇ ਆਪਣੀ ਅਭੇਦਤਾ ਬਖਸ਼ਿਸ਼ ਕਰ ਦਿੱਤੀ, ਉਹ ਫਿਰ ਉਸ ਪਰਮੇਸ਼ਰ ਦੇ ਮਿਲਾਪ ਨੂੰ ਛੱਡ ਕੇ ਹੋਰ ਕਿਸੇ ਪਾਸੋਂ ਝਾਕ ਜੀਵ ਇਸਤਰੀਆਂ ਨਹੀਂ ਰੱਖਦੀਆਂ, ਉਹ ਪਰਮੇਸ਼ਰ ਦੀਆਂ ਹੀ, ਆਪਣੇ ਪਤੀ ਦੀਆਂ ਹੀ ਹੋ ਜਾਂਦੀਆਂ ਨੇ। ਉਹਨਾਂ ਨੂੰ ਇਸ ਗੱਲ ਦੀ ਸੋਝੀ ਆ ਜਾਂਦੀ ਹੈ, ਪ੍ਰਭ ਵਿਣ ਦੂਜਾ ਕੋ ਨਹੀਂ, ਨਾਨਕ ਹਰ ਸਰਣਾਏ, ਕਿ ਉਸ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਤੋਂ ਬਿਨਾਂ ਪ੍ਰਭੂ ਭਗਤਾਂ ਨੂੰ ਇਹ ਯਕੀਨ ਹੋ ਜਾਂਦਾ ਹੈ ਕਿ ਪ੍ਰਭੂ ਦੀ ਸ਼ਰਨ ਤੋਂ ਬਿਨਾਂ ਹੋਰ ਕੋਈ ਸਦੀਵੀ ਸੁੱਖ ਪ੍ਰਾਪਤ ਸਾਨੂੰ ਹੋ ਹੀ ਨਹੀਂ ਸਕਦਾ। ਇਸ ਲਈ ਉਹ ਆਪਾ ਭਾਵ ਹੰਕਾਰ ਛੱਡ ਕਰਕੇ ਉਸ ਪਰਮੇਸ਼ਰ ਦੀ ਸ਼ਰਨ ਦੇ ਵਿੱਚ ਹਮੇਸ਼ਾ ਪਏ ਰਹਿੰਦੇ ਨੇ। ਤਾਂ ਸਤਿਗੁਰੂ ਜੀ ਅਖੀਰਲੀ ਪੰਕਤੀ ਵਿੱਚ ਉਪਦੇਸ਼ ਬਖਸ਼ਿਸ਼ ਕਰਦੇ ਨੇ, ਵਿਚਾਰ ਕਰਕੇ ਸਮਾਪਤੀ ਕਰੀਏ। ਮਹਾਰਾਜ ਫਰਮਾਉਂਦੇ, ਅਸੂ ਸੁਖੀ ਵਸੰਦੀਆਂ ਜਿਨ੍ਹਾਂ ਮਇਆ ਹਰ ਰਾਏ, ਉਹ ਜੀਵ ਇਸਤਰੀਆਂ। ਇੱਥੇ ਮਹਾਰਾਜ ਨੇ ਸਾਨੂੰ ਸਾਰਿਆਂ ਨੂੰ, ਭਾਵੇਂ ਕੋਈ ਪੁਰਸ਼ ਹੈ ਭਾਵੇਂ ਇਸਤਰੀ ਹੈ, ਉਸ ਪਰਮੇਸ਼ਰ ਦੀਆਂ ਜੀਵ ਇਸਤਰੀਆਂ ਦੱਸਿਆ ਹੈ ਤੇ ਪਰਮੇਸ਼ਰ ਨੂੰ ਸਾਡਾ ਸੌ ਪਤੀ ਦੱਸਿਆ। ਮਹਾਰਾਜ ਫਰਮਾਉਂਦੇ ਨੇ, ਅਸੂ ਮਹੀਨੇ ਦੁਆਰਾ ਇਹ ਉਪਦੇਸ਼ ਬਖਸ਼ਿਸ਼ ਕਰ ਰਹੇ ਨੇ ਕਿ ਲੋਕ ਪਰਲੋਕ ਦੇ ਸਾਰੇ ਸੁੱਖ ਹਰ ਮਇਆ ਤੋਂ ਭਾਵ ਕਿ ਪਰਮੇਸ਼ਰ ਦੀ ਕਿਰਪਾ ਦੇ ਵਿੱਚ ਸਮਾਏ ਹੋਏ ਆ, ਜਿਨ੍ਹਾਂ ਉੱਪਰ ਪਰਮਾਤਮਾ ਦੀ ਮਿਹਰ ਹੋ ਜਾਂਦੀ ਆ, ਉਹਨਾਂ ਵਡਭਾਗੀਆਂ ਦਾ ਅਸੂ ਦਾ ਮਹੀਨਾ ਤੇ ਕੀ ਸਾਰਾ ਸਮਾਂ ਜੋ ਜੀਵਨ ਦਾ ਹੈ ਉਹ ਸੁੱਖ ਨਾਲ ਬਤੀਤ ਹੁੰਦਾ ਹੈ। ਇਹ ਮਹਾਰਾਜ ਉਪਦੇਸ਼ ਬਖਸ਼ਿਸ਼ ਕਰ ਰਹੇ ਨੇ। ਸਤਿਗੁਰਾਂ ਦੀ ਪਾਵਨ ਬਾਣੀ ਦੀ ਵਿਚਾਰ ਕਰਦੇ ਹਾਂ। ਅਣਜਾਣ ਬੱਚੇ ਹਾਂ, ਕਈ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਹੋ ਜਾਂਦੀਆਂ, ਮਹਾਰਾਜ ਬਖਸ਼ ਲੈਣ। ਅੱਗੇ ਤੋਂ ਸੁਮੱਤ ਬਖਸ਼ਿਸ਼ ਕਰਨ, ਸਰਬੱਤ ਸੰਗਤਾਂ ਦੀਆਂ ਚੜ੍ਹਦੀਆਂ ਕਲਾ ਰੱਖਣ, ਆਸਾਂ ਮੁਰਾਦਾਂ ਪੂਰੀਆਂ ਕਰਨ, ਆਪਣੇ ਦਰੋਂ ਘਰੋਂ ਨਾਮਦਾਨ ਗੁਰਸਿੱਖੀ ਜੀਵਨ ਬਖਸ਼ ਕੇ ਨਿਹਾਲ ਕਰਨ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।